ਜਿੰਨਾ ਚਿਰ ਇਹ ਪੈਰਾਂ ਸਿਰ ਨਹੀਂ ਹੁੰਦੇ, ਫਿਰ ਇਹ ਆ ਵੀ ਪੂਰੀ ਤਿੱਕੜੀ ਤੇ ਪੂਰੀ ਤੁਹਾਡੀ ਟੀਮ ਇੱਥੇ ਹੀ ਲੋਕਾਂ ਦੀ ਸੇਵਾ ਦੇ ਵਿੱਚ ਦਿਸੂਗੀ।
ਹਾਂਜੀ ਹਾਂਜੀ, ਉਹ ਝੋਟਾ ਸਾਨੂੰ ਦੇਖਦਾ ਸੀ ਕਿੱਦਾਂ ਦੇਖਦੇ ਮਾੜੀ ਮੋਟੀ ਥਕਾਵਟ ਉਹਦੇ ਮੂੰਹ ਤੇ ਐ ਭੱਜਿਆ ਫਿਰਦਾ।
ਹਾਂ
ਉਹ ਤਾਂ ਹੁਣ ਵੀ ਉਹਨੂੰ ਕਹਿ ਰਹੇ ਵੀ ਹਨੇਰਾ ਹੋ ਚੱਲਿਆ, ਵੀ ਆਪਾਂ ਨੂੰ ਥ੍ਰੈਟ ਥਰੂਟ ਹੁੰਦੇ ਆ ਵੀ ਚੱਲ ਦੋ। ਕਹਿੰਦਾ ਨਹੀਂ ਨਹੀਂ, ਦੋ ਤੇ ਚਾਰ ਘਰ ਭੁਗਤਾ ਲਏ। ਮੈਂ ਕਿਹਾ ਬਾਈ ਮਨਾ ਆਪਾਂ ਕੱਲ ਨੂੰ ਵੀ ਇੱਥੇ, ਪਰਸੋਂ ਵੀ ਇੱਥੇ ਹੀ ਆ।
ਹਾਂ।
ਉਹ ਨਹੀਂ ਦਬਦਾ ਬਾਈ, ਉਹ ਤਾਂ ਧੱਕੀ ਜਾਂਦਾ ਵੀ ਚਲੋ ਚਲੋ।
ਮਨਕੀਰਤ ਬਾਈ ਨੇ ਉੱਥੇ ਵੀ ਕਿਹਾ, ਤੁਹਾਡੀਆਂ ਵੀ ਵੀਡੀਓਜ਼ ਆਈਆਂ ਕਿ ਬੈਗ ਭਰ ਕੇ ਲਿਆਉਣੇ ਆ, ਸ਼ਾਮ ਨੂੰ ਖਾਲੀ ਕਰਕੇ ਜਾਂਦੇ ਆ, ਅਗਲੇ ਦਿਨ ਫਿਰ ਪਰਮਾਤਮਾ ਬੈਗ ਭਰਦਾ, ਅਗਲੇ ਦਿਨ ਫਿਰ ਖਾਲੀ ਕਰਕੇ ਵਗ।
ਹਾਂਜੀ ਹਾਂਜੀ ਬਾਈ, ਹੁਣ ਤੁਹਾਡੇ ਸਾਹਮਣੇ ਤਾਂ ਹੈਗਾ ਸੀਗਾ ਸਾਰਾ ਕੁਝ, ਐਦਾਂ ਹੀ ਚੱਲਦਾ ਬਾਈ।
ਹਾਂ
ਕੋਈ ਕਹੇ ਵੀ ਹਾਂ ਇਹ ਕਿੱਦਾਂ, ਇਹ ਕਿੱਥੋਂ ਕਿਆ ਕਿੱਥੋਂ, ਬਾਈ ਨਾ ਤਾਂ ਅੱਜ ਤੱਕ ਕਿਸੇ ਨਾਲ ਚੋਰੀ ਕੀਤੀ, ਨਾ ਕਦੇ ਕਿਸੇ ਨਾਲ ਠੱਗੀ ਕਰੀ, ਨਾ ਕਿਸੇ ਦਾ ਹੱਕ ਦਾ ਖਾਧਾ।
ਹਾਂ ਹੂੰ ਹੂੰ
ਆਪਣੇ ਦਸਾਂ ਨੋਹਾਂ ਦੀ ਕਿਰਤ ਕਰੀ ਆ, ਉਹ ਖਾਂਦੇ ਆ, ਉਹੀ ਆਪਾਂ ਸੰਗਤ ਵਰਤਾਉਂਦੇ ਆ, ਬਸ ਇਹ ਹੈ ਸਾਡਾ।
ਹੂੰ। ਆਪਦਿਆਂ ਦੇ ਲਈ ਤਾਂ ਪੈਸੇ ਕੱਢਦਾ, ਪਰ ਦੂਜੇ ਲਈ ਕੋਈ ਪੰਜੀ ਨਹੀਂ ਕੱਢਦਾ। ਬਈ ਐਡਾ ਵੱਡਾ ਦਿਲ, ਜਿਵੇਂ ਬਾਈ ਨੇ ਕਿਹਾ ਵੀ ਪੰਜ, ਤੁਸੀਂ ਕਿਹਾ ਵੀ ਪੰਜ ਪੰਜ ਠੀਕ ਆ ਯਾਰ, ਮਤਲਬ ਐਡਾ ਵੱਡਾ ਐ- ਐ- ਐਸਾ ਕੀ?
ਬਾਈ ਆਪਣੇ ਹੀ ਨੇ ਸਾਰੇ, ਜੇ ਆਪਾਂ ਆਪਣੇ ਦੇਖੂਗੇ ਤਾਂ ਹੀ ਆਪਣੇ ਲੱਗੂ, ਬਗਾਨੇ ਦੀ ਜਦੋਂ ਮਰਜ਼ੀ ਕਰ ਲਓ। ਇਹ ਆਪਣੇ ਨੇ ਯਾਰ, ਬਜ਼ੁਰਗ ਉਹਨਾਂ ਨੇ ਕਿਸੇ ਦਾ ਕੀ ਮਾੜਾ ਕਰਿਆ? ਉਹ ਜਦੋਂ ਮਾਤਾ ਉਹਨਾਂ ਦੇਖਦੇ ਆਪਣੇ ਹੀ ਨੇ, ਬਗਾਨੇ ਨਹੀਂ ਹੈਗੇ। ਫਿਰ ਦੇਖ ਕੇ ਬਾਈ ਕਿੱਥੇ ਰਹਿ ਹੁੰਦਾ। ਫਿਰ ਮੱਲੋ ਮੱਲੀ ਉਹਨਾਂ ਨੂੰ ਸਭ ਕੋ ਮਨੀ, ਉਹਨਾਂ ਨੇ ਕਿਹਾ ਵੀ ਸਾਨੂੰ ਬੱਚੇ ਪੜ੍ਹਾਉਣੇ ਹੁੰਦੇ ਆ, ਸਾਡੇ ਕੋਲ ਜਾਣ ਦਾ ਵੀ ਸਾਧਨ ਨਹੀਂ।
ਹੂੰ ਹੂੰ
ਫਿਰ ਮਨੀ ਕਹਿੰਦਾ ਇੱਕ ਮੋਟਰਸਾਈਕਲ, ਫਿਰ ਉਹ ਕਹਿੰਦੇ ਵੀ ਸਾਡੇ ਪਸ਼ੂ ਹੜ ਗਏ, ਦੋ ਗਏ ਆ ਨਾਲ, ਸਾਰਾ ਹੀ ਨਾਲ ਦੀ ਨਾਲ ਹੀ ਆ ਬਾਈ।
ਹੂੰ
ਇਹ ਤਾਂ ਨਾਲ ਸਵੇਰੇ ਪਸ਼ੂ ਸਵੇਰੇ ਪਹੁੰਚਣੇ ਆ, ਮੰਡੀ ਤੋਂ ਫੋਨ ਆਈ ਜਾਂਦਾ, ਅਸੀਂ ਉੱਥੇ ਕਰਤੇ ਸਾਰੇ ਰੈਡੀ, ਉਹ ਹੁਣ ਸਵੇਰੇ ਇੱਥੇ ਪਹੁੰਚ ਜੂਗੇ ਰਾਤੋਂ ਰਾਤ।
ਹੂੰ। ਕਦੋਂ ਤੱਕ ਚੱਲੂ ਇਹ ਸੇਵਾ, ਕਿੰਨ- ਕਿੰਨਾ ਚਿਰ ਚੱਲੂ? ਮਤਲਬ ਕਿਉਂਕਿ ਇਹ ਹੈ ਨਾ ਵੀ ਆਪਦੇ ਕੋਲੇ ਵੀ ਇੱਕ ਲਿਮਿਟ ਹੁੰਦੀ ਆ। ਇਹ ਹੈ ਕਿ ਯਾਰ ਜ- ਇੰਨੇ ਕੁ ਸਾਡੇ ਕੋਲੇ ਪਏ ਆ, ਇੰਨੇ ਕੁ ਲੱਗ ਗਏ, ਉਦੋਂ ਬਾਅਦ ਫਿਰ ਦੇਖਾਂਗੇ ਕਿ ਇੰਨਾ ਕੁ ਤਾਂ ਲੋਕਾਂ ਦੇ ਲਈ ਕੀਤਾ ਜਾਵੇ।
ਬਾਈ ਉਹ ਬੈਠਾ ਉੱਪਰ, ਆਪਾਂ ਨੂੰ ਤਾਂ ਪਤਾ ਹੀ ਨਹੀਂ ਕੁਛ, ਨਾ ਪਹਿਲਾਂ ਦਾ ਪਤਾ ਨਾ ਹੁਣ ਦਾ ਪਤਾ।
ਹਾਂ
ਪਰਮਾਤਮਾ ਬੈਠਾ, ਉਹਨੇ ਬਸ ਜਦ ਤੱਕ ਉਹਦਾ ਥਾਪੜਾ ਚੱਲੀ ਜਾਣਾ, ਇਹ ਤਾਂ ਕੋਈ ਰੁਕਣ ਵਾਲੀ ਤਾਂ ਹੈ ਹੀ ਨਹੀਂ ਗੱਲ।
ਹੂੰ। ਇਸ ਚੀਜ਼ ਤੋਂ ਜ਼ਰੂਰ ਪਰਦਾ ਚੱਕਦੇ ਹੋ, ਕਿਉਂਕਿ ਬਹੁਤੇ ਇਹ ਕਹਿੰਦੇ ਨੇ, ਕਹਿੰਦੇ ਸਤਾਈ ਨੇੜੇ ਆਈ ਜਾਂਦੀ ਆ, ਚੋਣ ਲੜਨੀ ਹੋਣੀ ਆ, ਸਿਆਸਤ ਚ ਆਉਣਾ ਹੋਣਾ, ਤਾਂ ਕਰਕੇ ਐਸਾ ਕੁਝ ਕਰੀ ਜਾਂਦੇ।
ਬਾਈ ਜੀ ਹੁਣ ਸਾਨੂੰ ਇੱਥੇ ਕਿਸੇ ਪਿੰਡ ਦਾ ਨਾਮ ਪਤਾ, ਕਿਸੇ ਘਰ ਦੇ ਵਾਲੇ ਬੰਦੇ ਦਾ ਨਾਮ ਪਤਾ, ਚੋਣ ਉਹ ਕਹਿ ਦੂੰਗੇ ਮੋਹਾਲੀ, ਇੱਥੇ ਅਸੀਂ ਕੀ ਕਰਨਾ, ਅਸੀਂ ਸੇਵਾ ਖਾਤਰ ਆਏ। ਅਸੀਂ ਸੇਵਾ ਉਹ ਚੋਣਾਂ ਚੂਣਾਂ ਵਾਲੇ ਦਿਨ ਲੋਕਾਂ ਦਾ ਪ੍ਰੋਫੈਸ਼ਨ ਹੈ ਬਈ, ਉਹ ਕਹੀ ਜਾਂਦੇ ਕਿਉਂ, ਉਹ ਜਿਹੜੇ ਉੱਥੇ ਦੋ ਚਾਰ ਹੁੰਦੇ ਉਹਨਾਂ ਨੂੰ ਘਬਰਾਹਟ ਹੋ ਜਾਂਦੀ
ਫਿਰੋਜ਼ਪੁਰ ਦੇ ਪਿੰਡਾਂ ਦੇ ਵਿੱਚ ਆ ਬਾਈ Mankirat Aulakh ਦੀ ਟੀਮ ਜਿਹੜੀ ਆ, ਉਹ ਅੱਜ ਇਹਨਾਂ ਪਿੰਡਾਂ ਦੇ ਵਿੱਚ ਹੜ੍ਹ ਪ੍ਰਭਾਵਿਤ ਲੋਕ ਜਿਹੜੇ ਨੇ ਉਹਨਾਂ ਦੇ ਘਰਾਂ ਦੇ ਵਿੱਚ ਕੈਸ਼, ਉਹਨਾਂ ਦੇ ਘਰਾਂ ਦੇ ਵਿੱਚ ਪਸ਼ੂਆਂ ਦੀ ਸੇਵਾ, ਉਹਨਾਂ ਦੇ ਘਰਾਂ ਦੇ ਵਿੱਚ ਵਹੀਕਲ ਦੀ ਸੇਵਾ ਕਰਨ ਆਏ ਨੇ। ਬਾਈ ਰੂਪੇ ਹੋਰੀ ਸਾਡੇ ਨਾਲ ਹੋਣਗੇ। ਜਿਵੇਂ ਬਾਈ ਦੱਸਦੇ ਹੁੰਦੇ ਨੇ ਕਿ ਮਨਕੀਰਤ ਬਾਈ ਕਹਿੰਦੇ ਨੇ ਕਿ ਮੈਂ ਆ, ਹੁੰਦਲ ਆ ਤੇ ਰੂਪਾ, ਅਸੀਂ ਤਿੰਨੋਂ ਭਰਾਵਾਂ ਦੀ ਤਿੱਕੜੀ ਆ, ਜਿੰਨਾ ਚਿਰ ਸਾਡੇ ਤੋਂ ਹੋਇਆ, ਜਿੰਨੇ ਜੋਗੇ ਅਸੀਂ ਹੋਏ, ਉਨੀ ਸੇਵਾ ਕਰਾਂਗੇ। ਰੂਪੇ ਬਾਈ ਨਾਲ ਗੱਲਬਾਤ ਕਰਦੇ ਹਾਂ। ਰੂਪੇ ਬਾਈ, ਸਭ ਤੋਂ ਪਹਿਲਾਂ ਜਿਵੇਂ ਬਾਈ ਵਰਗਿਆਂ ਨੂੰ ਮੈਂ ਸਲਾਮ ਸਲੂਟ ਕੀਤਾ, ਤੁਹਾਨੂੰ ਸਲਾਮ ਸਲੂਟ ਹੈ। ਜੋ ਜੋ ਤੁਸੀਂ ਮੈਨੂੰ ਲੱਗਦਾ ਸ਼ਾਇਦ ਜੋ ਸਰਕਾਰ ਨਹੀਂ ਕਰ ਪਾਈ, ਉਹ ਤਿ- ਤਿੱਕੜੀ ਨੇ ਕਰ ਦਿੱਤਾ ਲੋਕਾਂ ਦੇ ਲਈ।
ਜੀ। ਬਾਈ ਪਹਿਲਾਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਅਸੀਂ ਤਾਂ ਸਰਕਾਰਾਂ ਦਾ ਚਲੋ ਇਹਨਾਂ ਨਾਲ ਤਾਂ ਆਪਣਾ ਕੁਛ ਨਹੀਂ, ਆਪਾਂ ਤਾਂ ਸੇਵਾ ਕਰਨ ਆਏ ਸੀ।
ਹੂੰ
ਨੇਚਰਲੀ ਜੋ ਸੇਵਾ ਹੋਣੀ ਚਾਹੀਦੀ ਹੈ ਗਰਾਊਂਡ ਲੈਵਲ 'ਤੇ, ਅਸੀਂ ਤਾਂ ਉਹ ਕਰਨ ਆਏ ਹਾਂ, ਆਪਾਂ ਉਹੀ ਕਰ ਰਹੇ ਹਾਂ ਜੀ।
ਹੂੰ
ਆਪਾਂ ਨਾ ਕਿਸੇ ਨੂੰ ਸਰਕਾਰ ਨੂੰ, ਨਾ ਕਿਸੇ ਨੂੰ, ਆਪਾਂ ਨੇ ਕਿਸੇ ਨੂੰ ਉਹ ਨਹੀਂ ਕਰਨਾ।
ਹੂੰ
ਆਪਾਂ ਤਾਂ ਬਸ ਜਿਹੜੇ ਬਜ਼ੁਰਗ, ਹੁਣ ਤੁਸੀਂ ਮਾਤਾ ਉਹਨੇ ਦੇਖਿਆ ਨਾ ਜੀ, ਜਿਵੇਂ ਉਹਨਾਂ ਦਾ ਕੋਈ ਵੀ ਨਹੀਂ ਹੈਗਾ, ਉਹ ਇਕੱਲੀ ਮਾਤਾ ਨੇ।
ਹੂੰ ਹੂੰ ਬਿਲਕੁਲ। ਹੂੰ
ਇਹ ਚੀਜ਼ਾਂ ਤੇ ਆਪਾਂ ਇਹਨਾਂ ਖਾਤਰ ਆਏ ਹਾਂ, ਆਪਾਂ ਨੂੰ ਕਿਸੇ ਹੋਰ ਦਾ ਨਹੀਂ ਹੈ।
ਇਹ ਇਹ ਦਿਲੀ ਇੱਛਾ ਕਿਹਦੀ ਸੀ? ਦਿਲੀ ਇੱਛਾ ਹੋਈ ਜਾਂ ਫਿਰ ਯਾਰਾਂ ਦਾ ਅਹ, ਹੁਕਮ, ਜਿਵੇਂ ਯਾਰਾਂ ਦਾ ਹੁਕਮ ਹੀ ਹੁੰਦਾ ਕਿ ਯਾਰ ਕਰਨਾ ਹੈ ਰੂਪੇ ਆਪਾਂ, ਜਿਵੇਂ ਬਾਈ ਮੈਨੂੰ ਦੱਸਦੀ ਵੀ ਕਹਿੰਦੇ ਮੈਂ ਹੁੰਦਲ ਨੂੰ ਕਿਹਾ, ਹੁੰਦਲ ਕਹਿੰਦਾ ਆਪਣਾ ਯਾਰ ਆ ਰੂਪਾ, ਆਪਾਂ ਰੂਪੇ ਨੂੰ ਕਹਿਣਾ, ਕਹਿੰਦੇ ਹੁਕਮ ਲੱਗਿਆ, ਫਿਰ ਉਦੋਂ ਬਾਅਦ ਨਾ ਤਾਂ ਉਹਨੇ ਨਾ ਕਹੀ ਨਾ ਹੁੰਦਲ ਨੇ ਨਾ ਕਹੀ, ਕਹਿੰਦੇ ਮੈਂ ਤਾਂ ਫਿਰ ਦਿਲ ਖੋਲੀ ਬੈਠਾ ਸੀ।
ਬਈ ਇਹ ਨਾ ਜਦੋਂ ਬਾਈ ਮਨਕੀਰਤ ਇੱਥੇ ਚਾਰ ਦੇ ਟਰਾਲੇ ਲੈ ਕੇ ਹਨਾ ਤੇ ਫਰੀ ਟਰੈਕਟਰ ਦੀ ਸਰਵਿਸ ਫ੍ਰੀ ਕਰਨ ਆਏ ਸੀਗੇ ਉਸ ਟਾਈਮ, ਉਹ ਸੁੱਖੇ ਨਾਲ ਮੁੰਡੇ ਨਾਲ ਪਿਆਰ ਇਹਨਾਂ ਦਾ, ਤੇ ਉਦੋਂ ਹੁੰਦਲ ਨਾਲ ਆਇਆ ਸੀਗਾ।
ਹੂੰ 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 ਹੂੰ
ਅਸੀਂ ਮੈਂ ਤੇ ਹੁੰਦਲ ਅਸੀਂ ਅਕਸਰ ਹੀ ਸਵੇਰੇ ਜਿੰਮ 'ਚ ਇਕੱਠੇ ਹੁੰਦੇ ਹਾਂ।
ਹੂੰ
ਤੇ ਮੈਂ ਹੁੰਦਲ ਨੂੰ ਫੋਨ ਕਰਿਆ, ਮੈਂ ਕਿਹਾ ਬਾਈ ਕਿਹੜੀ ਚੀਜ਼ ਦੀ ਘਾਟ ਲੱਗਦੀ ਹੈ?
ਹੂੰ
ਹੁੰਦਲ ਕਹਿੰਦਾ ਘਾਟਾਂ ਤਾਂ ਉਰੇ ਪੂਰੀਆਂ ਹੋ ਨਹੀਂ ਸਕਦੀਆਂ। ਮੈਂ ਕਿਹਾ ਬਾਈ ਫਿਰ ਦੱਬਦੇ ਕਿਉਂ ਹੈ?
ਵਾਹ,
ਤਾਂ ਬਾਈ ਨੇ ਕਰੀ ਗੱਲ, ਕਹਿੰਦਾ ਵੀ ਪੰਜ ਪੰਜ। ਮੈਂ ਕਿਹਾ ਹਾਂਜੀ ਚਲੋ।
ਅੱਛਾ।
ਤਾਂ ਉੱਥੋਂ ਗੱਲ ਹੋਈ, ਤਾਂ ਫਿਰ ਉਹ ਕਹਿੰਦੇ ਵੀ ਟਰੈਕਟਰ, ਮੈਂ ਕਿਹਾ ਜਿਵੇਂ ਚੱਲਣਾ ਬਾਈ ਚੱਲੋ। ਹੁਣ ਜਦ ਗੱਲ ਹੋ ਹਾਂ ਪਰਮਾਤਮਾ ਨੇ ਕਰੀ ਹੈ ਤਾਂ ਪਰਮਾਤਮਾ ਕਿਹਨੂੰ ਹੋਈ ਆ, ਆਪਣੇ ਤਾਂ ਮੂੰਹ ਤਾਂ ਕੋਈ ਲਫ਼ਜ਼ ਹੈ ਹੀ ਨਹੀਂ।
ਹੂੰ
ਫਿਰ ਉਹ ਟਰੈਕਟਰ ਕਹਿੰਦੇ ਵੀ ਆਪਾਂ ਨੇ ਗਲੋਬਲ ਸਿੱਖ ਵਾਲਿਆਂ ਨੂੰ ਕਹਿ ਤਾ ਡੋਨੇਟ ਕਰਨ ਨੂੰ, ਵੀ ਆਪਾਂ ਉਹਨਾਂ ਨੂੰ ਦੇ ਦਿੰਦੇ ਹਾਂ।
ਹੂੰ
ਮੈਂ ਕਿਹਾ ਚਲੋ ਬਾਈ ਜਿਵੇਂ ਤੁਸੀਂ ਕਰਤਾ।
ਹੂੰ
ਤਾਂ ਕਹਿੰਦੇ ਵੀ ਆਪਾਂ ਇਹਨਾਂ ਨੂੰ ਕੈਸ਼ ਡੀਜ਼ਲ ਖਾਤਰ। ਮੈਂ ਕਿਹਾ ਵੀਰੇ ਨਹੀਂ, ਇਹ ਆਪਾਂ ਘਰ ਘਰ ਜਾ ਕੇ ਕਰਨਾ, ਚਾਹੇ ਡੀਜ਼ਲ ਦਾ ਚਾਹੇ ਕਿਸੇ ਦਾ ਘਰ ਗਿਰ ਗਿਆ, ਇਹ ਘਰ ਘਰ ਜਾ ਕੇ ਕਰਨਾ, ਇਹ ਸੇਵਾ ਘਰ ਘਰ ਕਰਨੀ ਆਪਾਂ ਨੇ, ਨਾ ਕਿ ਕਿਤੇ ਇੱਕ ਜਗ੍ਹਾ ਦੇਣੀ ਹੈ ਇਹ।
ਹੂੰ ਅੱਛਾ। ਹੂੰ ਹੂੰ ਅੱਛਾ, ਇਹ ਤੁਹਾਡਾ ਆਈਡੀਆ ਸੀ ਵੀ ਆਪਾਂ ਘਰੋਂ ਘਰ ਜਾ ਕੇ ਪੈਸੇ ਦੇਵਾਂਗੇ।
ਹਾਂਜੀ ਹਾਂਜੀ ਹਾਂਜੀ।
ਹਾਂ।
ਉਹ ਇਦਾਂ ਜਿੱਦਾਂ ਮਨੀ ਕਹਿੰਦਾ ਯਾਰ ਵੀ ਕੋਈ ਚੱਕਰ ਹੀ ਨਹੀਂ ਵੀ ਚੱਲਦੇ ਆਪਾਂ ਘਰੋਂ ਘਰੀ। ਫਿਰ ਤਾਂ ਤੀਸਰੇ ਚੌਥੇ ਦਿਨ ਤਾਂ ਅਸੀਂ ਆ ਗਏ ਜੀ, ਤੀਸਰੇ ਦਿਨ ਤਾਂ ਅਸੀਂ ਇੱਥੇ ਪਹੁੰਚ ਗਏ ਸੀਗੇ ਅਜਨਾਲੇ, ਉੱਥੋਂ ਸ਼ੁਰੂ ਹੋ ਗਿਆ ਕੰਮ।
ਹੂੰ ਹੂੰ ਪਰ ਪਹਿਲੇ ਦਿਨ ਜਿਵੇਂ ਬਾਈ ਵਰਗੇ ਵੀ ਦੱਸਦੇ ਨੇ ਵੀ ਅਸੀਂ ਇਸ ਤੋਂ ਪਹਿਲਾਂ ਇਹ ਇਸ ਫੀਲਡ ਦੇ ਵਿੱਚ ਮਤਲਬ ਅਸ- ਸਾਨੂੰ ਤਾਂ ਸਾਨੂੰ ਤਾਂ ਪਤਾ ਹੀ ਨਹੀਂ ਸੀ ਕੀ ਚੀਜ਼ ਹੁੰਦੀ ਆ। ਜਦੋਂ ਪਹਿਲੇ ਦਿਨ ਕਹਿਤਾ ਫਿਰ ਇੱਕ ਵਾਰੀ ਦਿਮਾਗ ਦੇ ਵਿੱਚ ਨਹੀਂ ਆ ਵੀ ਯਾਰ ਇਹ ਚੀਜ਼ ਕਰਾਂਗੇ ਕਿਵੇਂ? ਜਦੋਂ ਇੱਥੇ ਆ ਕੇ ਦੇਖਿਆ ਤਾਂ ਬਹੁਤ ਮਤਲਬ ਵੱਡੀ ਸੇਵਾ ਆ, ਕਰਾਂਗੇ ਕਿਵੇਂ?
ਬਈ ਨੀਤ ਸਾਫ਼ ਹੋਣੀ ਚਾਹੀਦੀ ਹੈ ਕਰਨ ਦੀ, ਦੇਖ ਕੇ ਜੇ ਡਰਨ ਦਾ ਜਿਗਰਾ ਰੱਖ ਕੇ ਭੱਜ ਲਓ, ਉਹ ਤਾਂ ਬਹਾਨਾ ਹੁੰਦਾ।
ਹਾਂ
ਕਰਨ ਨੂੰ ਕੀ ਨਹੀਂ ਹੁੰਦਾ ਅੱਜ ਕੱਲ੍ਹ, ਜੋ ਕੁਛ ਮਰਜ਼ੀ ਕਰ ਦੋ।
ਹੂੰ
ਜਾਂ ਮਨ 'ਚ ਠਾਣੇ ਲਿਆ ਫਿਰ ਕਿਉਂ ਨਹੀਂ ਹੋਊਗਾ, ਫਿਰ ਤਾਂ ਕਰਕੇ ਹੀ ਜਾਊਂਗੇ।
ਹੂੰ ਹੂੰ
ਹੁਣ ਤਿੰਨ ਚਾਰ ਦਿਨ ਅਸੀਂ ਇੱਥੇ ਹੀ ਹਾਂ, ਅੱਜ ਦਾ ਦਿਨ ਪੂਰਾ ਲੱਗਿਆ, ਕੱਲ੍ਹ ਵੀ ਇੱਥੇ, ਪਰਸੋਂ ਵੀ ਇੱਥੇ ਹੀ ਹਾਂ, ਹੋਊਗਾ ਹੋਊਗਾ ਕਿ ਨਹੀਂ?
ਹੂੰ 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 ਪਰ ਇੱਕ ਇੱਕ ਚੀਜ਼ ਹੋਰ ਵੀ ਆ ਬਈ ਕੋਈ ਆਪਦੇ ਲਈ ਆਪ ਆਪਦਿਆਂ ਦੇ ਲਈ ਤਾਂ ਪੈਸੇ ਕੱਢਦਾ, ਪਰ ਦੂਜੇ ਲਈ ਕੋਈ ਪੰਜੀ ਨਹੀਂ ਕੱਢਦਾ। ਬਈ ਐਡਾ ਵੱਡਾ ਦਿਲ, ਜਿਵੇਂ ਬਾਈ ਨੇ ਕਿਹਾ ਵੀ ਪੰਜ, ਤੁਸੀਂ ਕਿਹਾ ਵੀ ਪੰਜ ਪੰਜ ਠੀਕ ਆ ਯਾਰ, ਮਤਲਬ ਐਡਾ ਵੱਡਾ ਐ- ਐ- ਐਸਾ ਕੀ?
ਬਈ ਆਪਣੇ ਹੀ ਨੇ ਸਾਰੇ, ਜੇ ਆਪਾਂ ਆਪਣੇ ਦੇਖੂਗੇ ਤਾਂ ਹੀ ਆਪਣੇ ਲੱਗੂ, ਬਗਾਨੇ ਦੇ ਜਦੋਂ ਮਰਜ਼ੀ ਕਰ ਲਓ, ਇਹ ਆਪਣੇ ਨੇ ਯਾਰ।
ਹਾਂ
ਬਜ਼ੁਰਗ ਉਹਨਾਂ ਨੇ ਕਿਸੇ ਦਾ ਕੀ ਮਾੜਾ ਕਰਿਆ? ਉਹ ਜਦੋਂ ਮਾਤਾ ਉਹਨਾਂ ਦੇਖਦੇ ਆਪਣੇ ਹੀ ਨੇ, ਬਗਾਨੇ ਨਹੀਂ ਹੈਗੇ ਵੀਰੇ।
ਹੂੰ ਹੂੰ, ਜਦੋਂ ਲੋਕਾਂ ਦੇ ਹਾਲਾਤ ਦੇਖਦੇ ਹੋ ਬਾਈ ਉਦੋਂ ਕੀ ਦਿਲ ਤੇ ਬੀਤਦੀ ਹੈ? ਜਦੋਂ ਇੱਥੇ ਆ ਲੁ- ਮਤਲਬ ਆਹ ਹੁਣ ਜਿਵੇਂ ਦੇਖਿਆ ਇਹ ਕਿਸੇ ਵੇਲੇ ਫਸਲਾਂ ਸੀ ਲਹਿਰਾਉਂਦੀਆਂ ਸੀ, ਮਤਲਬ ਲੋਕਾਂ ਦੇ ਮ- ਮਿਹਨਤ ਦੀ ਕਮਾਈ ਸੀ, ਪਰ ਅੱਜ ਦੇਖਦੇ ਆ ਇਹ ਤਾਂ ਸਭ ਕੁਝ ਮਿੱਟੀ ਹੋ ਗਿਆ।
ਇਹ ਤਾਂ ਬਈ ਗਾਹ ਚੜੀ ਪਈ ਹੈ, ਇਹਦੇ ਵਿੱਚ ਮੱਛੀ ਕਿੰਨੀ ਸਮੈਲ ਦੇ ਹਿਸਾਬ ਨਾਲ ਹਨਾ।
ਹੂੰ ਹੂੰ
ਜਦੋਂ ਮੈਂ ਪਹਿਲਾਂ ਆਇਆ ਸੀ, ਅੱਜ ਤੋਂ ਚਾਰ ਦਿਨ ਪੰਜ ਦਿਨ ਪਹਿਲਾਂ ਆਇਆ ਸੀ ਜਦੋਂ ਤੁਸੀਂ interview ਕਰ ਰਹੇ ਸੀਗੇ, ਉਦੋਂ ਆਇਆ, ਉਦੋਂ ਮੱਛੀ ਹੀ ਮੱਛੀ ਇੰਨੀ ਕੁ ਮਰੀ ਬਾਈ, ਸਮੈਲ ਇੰਨੀ ਗੰਦੀ ਸੀ ਨਾ, ਅਸੀਂ ਚਲੋ ਹੋਰ ਦਾ ਮੂੰਹਾਂ ਤੇ ਰੁਮਾਲ ਰੱਖ ਲਏ, ਪਰ ਅਸੀਂ ਮੈਂ ਕਿਹਾ ਵੀ ਇੱਦਾਂ ਹੀ ਜਾਣਾ ਯਾਰ, ਵੀ ਜੇ ਇਹ ਦੁਨੀਆ ਰਹਿ ਰਹੀ ਹੈ ਤਾਂ ਅਸੀਂ ਵੀ ਕੱਲ੍ਹ ਇਹਨਾਂ ਦੇ ਵਿੱਚ ਹੀ ਆਉਣਾ।
ਹੂੰ ਹੂੰ ਬਿਲਕੁਲ। ਹੂੰ ਹੂੰ
ਅੱਜ ਇਹ ਨਾਟਕ ਜੇ ਕਰਕੇ ਮੈਂ ਕਿਹਾ ਇਹ ਨਹੀਂ ਕੰਮ ਹੋਣਾ। ਫਿਰ ਅਸੀਂ ਗਏ ਕਈ ਘਰਾਂ ਦੇ, ਅਸੀਂ ਅੰਦਰ ਅੰਦਰ ਜਾ ਕੇ ਦੇਖਿਆ, ਤਾਂ ਫਿਰ ਅੱਜ ਉਸ ਕਰਕੇ ਵਾਪਸ ਇੱਥੇ ਆਏ।
ਹੂੰ ਹੂੰ। ਅੱਛਾ, ਇਹ ਚੀਜ਼ ਦੀ ਮਤਲਬ ਮਾਰਕ ਕਿਵੇਂ ਹੁੰਦੇ ਨੇ, ਘਰ ਵੈਰੀਫਾਈ ਕਰਦੇ ਹੋ? ਕਿਉਂਕਿ ਜਦੋਂ ਪਹਿਲੀ ਵਾਰ ਤੁਸ ਤੁਹਾਡੇ ਵੱਲੋਂ ਕੈਸ਼ ਵੰਡਿਆ ਗਿਆ ਉਦੋਂ ਵੀ ਬਹੁਤੇ ਲੋਕਾਂ ਨੂੰ ਇਹ ਹੋਇਆ ਕਿ ਯਾਰ ਇਹ ਤਾਂ ਮਤਲਬ ਕੋਈ ਮੈਨੇਜਮੈਂਟ ਨਹੀਂ, ਬਿਨਾਂ ਮੈਨੇਜਮੈਂਟ ਤੋਂ ਜੋ ਵੀ ਸਾਹਮਣੇ ਆਉਂਦਾ, ਜਿਹਨੂੰ ਕਿਸੇ ਨੂੰ ਪੰਜਾਹ ਹਜ਼ਾਰ, ਕਿਸੇ ਨੂੰ ਲੱਖ, ਉਹ ਚੀਜ਼ਾਂ ਕਿੱਦਾਂ ਵੈਰੀਫਾਈ ਹੁੰਦੀਆਂ ਕਿ ਆਹ ਪਰਿਵਾਰ ਤੱਕ ਜ਼ਰੂਰਤ ਆ, ਇਹ ਪਰਿਵਾਰ ਜ਼ਰੂਰਤਮੰਦ? ਕਿਉਂਕਿ ਬਹੁਤਾ ਕੁਝ ਚੱਲਦਾ, ਤੁਸੀਂ ਸਮਝ ਰਹੇ ਹੋਗੇ, ਬਹੁਤਾ ਕੁਝ ਚੱਲਦਾ ਇਸ ਚੀਜ਼ ਦੇ ਵਿੱਚ, ਤਾਂ ਉਹ ਚੀਜ਼ਾਂ ਵੈਰੀਫਾਈ ਕਿਵੇਂ ਹੁੰਦੀਆਂ ਵੀ ਨਹੀਂ ਯਾਰ ਆਹ ਪਰਿਵਾਰ ਜ਼ਰੂਰਤਮੰਦ ਆ, ਇੰਨੇ ਦੀ ਜ਼ਰੂਰਤ ਆ, ਇੰਨਾ ਦਿੱਤਾ ਜਾਵੇ, ਉਹ ਚੀਜ਼ਾਂ?
ਬਈ ਪਹਿਲਾਂ ਤਾਂ ਸਹਿਯੋਗ ਤੁਹਾਡਾ ਮੀਡੀਆ ਦਾ ਬਹੁਤ ਜ਼ਿਆਦਾ ਹੁੰਦਾ, ਕਿ ਉਹ ਮੀਡੀਆ ਨੇ ਪਹਿਲਾਂ ਹੀ ਕਵਰੇਜ ਕਰਿਆ ਹੁੰਦਾ, ਉਹਨਾਂ ਨੂੰ ਪਤਾ ਹੁੰਦਾ ਕਿੱਥੇ ਕਿੱਥੇ ਕਿੰਨੀ ਕੁ ਲੋੜ ਹੈ।
ਹੂੰ ਬਿਲਕੁਲ।
ਉਹ ਜਿਵੇਂ ਹੁਣ ਪਾਠੀ ਸਿੰਘ ਸੀਗੇ, ਉਹ ਹੈਂਡੀਕੈਪਟ ਸੀਗੇ ਵਿਚਾਰੇ, ਹੈ ਨਾ, ਉਹਨਾਂ ਦੇ ਘਰ ਦੀ ਨਾ ਤਾਂ ਲਾਈਟ ਹੈ, ਉਹ ਹੁਮਸ ਦੇ ਵਿੱਚ ਇੰਨੇ ਪਸੀਨੋ ਪਸੀਨੇ ਹੋਏ ਬੈਠੇ ਸੀਗੇ ਵਿਚਾਰੇ।
ਹੂੰ ਹੂੰ ਹੂੰ
ਉਹ ਜਦੋਂ ਆਪਾਂ ਇਹ ਦੇਖਦੇ ਹਾਂ ਫਿਰ ਤਾਂ ਆਪਣੇ ਮੁੱਲੋਂ ਮੁੱਲੀ ਹੁੰਦਾ ਬਾਈ।
ਹੂੰ
ਬਾਕੀ ਤਾਂ ਸਾਡਾ ਸਭ ਤੋਂ ਪਹਿਲਾਂ ਤਾਂ ਸਹਿਯੋਗ ਮੀਡੀਆ ਦਾ ਹੁੰਦਾ, ਮੀਡੀਆ ਕਵਰੇਜ ਕਰਦੀ ਹੈ, ਸਾਨੂੰ ਪਤਾ ਲੱਗ ਜਾਂਦਾ, ਫਿਰ ਅਸੀਂ ਉੱਥੇ ਉੱਥੇ ਪਹੁੰਚ ਜਾਂਦੇ ਹਾਂ, ਉੱਥੋਂ ਸਾਨੂੰ ਚਾਰ ਹੋਰ ਮਿਲ ਜਾਂਦੇ ਆ, ਪਤਾ ਲੱਗ ਜਾਂਦਾ, ਅਸੀਂ ਉੱਥੇ ਫਿਰ ਪਹੁੰਚ ਜਾਂਦੇ ਹਾਂ।
ਹੂੰ ਹੂੰ ਹੂੰ। ਅੱਛਾ, ਜਿਹੜੇ ਟਰੈਕਟਰ ਨੇ ਉਹਨਾਂ ਤੇ ਵੀ ਇੱਕ ਵਿਵਾਦਤ ਗੱਲਾਂ ਜਿਹੜੀਆਂ ਹੈਗੀਆਂ ਚੱਲੀਆਂ, ਉਹ ਕਿਹਾ ਕਿ ਜਿਵੇਂ ਮਨਕੀਰਤ ਔਲਖ ਦੀ ਟੀਮ ਟਰੈਕਟਰ ਜਿਹੜੀ ਆ ਉਹ ਕਿਸਾਨਾਂ ਦੇ ਲਈ ਕਿਹਾ, ਮਨਕੀਰਤ ਨੇ ਵੀ ਕਿਹਾ ਵੀ ਅਸੀਂ ਟਰੈਕਟਰ ਦੇ ਗਏ ਕਿਸਾਨਾਂ ਦੇ ਲਈ। ਉਸ ਤੋਂ ਬਾਅਦ ਗੱਲ ਆਈ ਕਿ ਯਾਰ ਗਲੋਬਲ ਸਿੱਖ ਕਹਿ ਰਹੇ ਨੇ ਕਿ ਅਸੀਂ ਪੰਜ ਕਿੱਲਿਆਂ ਤੋਂ ਘੱਟ ਵਾਲੇ ਕਿਸਾਨਾਂ ਨੂੰ ਦੇਵਾਂਗੇ, ਉਸ ਤੋਂ ਮਤਲਬ ਉਹ ਡੀਜ਼ਲ ਆਊਗਾ, ਸੇਵਾ ਦਾ ਆਊਗਾ। ਉਹ ਚੀਜ਼ ਬੜੀ ਵਿਵਾਦਪੂਰਨ ਜੀ ਰਹੀ, ਵਿਵਾਦ ਜਿਹਾ ਬਣ ਗਿਆ ਉਸ ਚੀਜ਼ ਦਾ। ਮਤਲਬ ਤੁਹਾਨੂੰ ਨਹੀਂ ਲੱਗਦਾ ਕਿ ਉਹ, ਤੁਹਾਨੂੰ ਲੱਗਦਾ ਕਿ ਉਹ ਸਹੀ ਹੱਥਾਂ ਦੇ ਵਿੱਚ ਪਹੁੰਚੇ ਨੇ ਟਰੈਕਟਰ?
ਉਹ ਤਾਂ ਵੀਰ ਜੀ ਚਲੋ ਜੋ ਹੋ ਗਿਆ ਹੋ ਗਿਆ, ਅਸੀਂ ਕਿਹਾ ਦਸ ਹੋਰ ਵਧਾ ਦੂੰਗੇ, ਹੁਣ ਜਿੱਥੇ ਘਟਦੇ ਆ ਉਹ ਤਾਂ ਆਪਾਂ ਪੂਰੇ ਕਰਨੇ, ਆਪਾਂ ਉੱਧਰੋਂ ਕਰ ਦੂੰਗੇ, ਪਰ ਹੁਣ ਜਿੱਥੇ ਜਿੱਥੇ ਪਹੁੰਚਣੇ ਪਹੁੰਚਣਗੇ ਸਹੀ ਆ, ਕੋਈ ਚੱਕਰ ਨਹੀਂ।
ਹੂੰ ਹਾਂ। ਉਹ ਫਿਰ ਵੈਸੇ ਜਿਹੜੇ ਨੇ ਉਹ ਬਾਈ ਉਹਨਾਂ ਨੂੰ ਮਤਲਬ ਪੂਰਨ ਰੂਪ ਦੇ ਵਿੱਚ ਗਲੋਬਲ ਸਿੱਖ ਨੂੰ ਦਿੱਤੇ ਨੇ, ਜਾਂ ਫਿਰ ਉਹ ਇਹ ਆ ਵੀ ਕਿਸਾਨਾਂ ਦੀਆਂ ਜ਼ਮੀਨਾਂ ਪੱਧਰ ਕਰਨ ਦੇ ਲਈ ਗਲੋਬਲ ਸਿੱਖ ਜਿਹੜੀ ਹੈਗੀ ਆ ਉਸ ਚੀਜ਼ ਨੂੰ ਉਹਨੂੰ ਮੈਨੇਜ ਕਰ ਮੈਨੇਜ ਕਰ ਰਹੀ ਹੈ?
ਅਸੀਂ ਬਾਈ ਦਿੱਤੇ ਤਾਂ ਇਸੀ ਪਰਪਸ ਲਈ ਸੀਗੇ ਵੀ ਗਲੋਬਲ ਸਿੱਖ ਵਾਲੇ ਉਹਨਾਂ ਦੀ ਮੈਨੇਜਮੈਂਟ ਸਾਂਭਣਗੇ, ਵੀ ਜਿਵੇਂ ਛੋਟੇ ਹੈ ਨਾ ਹੁੰਦੇ ਆ ਕਿਸਾਨ, ਜਿਵੇਂ ਤਿੰਨ ਚਾਰ ਕਿੱਲੇ ਵਾਲੇ, ਉਹਨਾਂ ਜ਼ਿਮੀਂਦਾਰਾਂ ਕੋਲ ਟਰੈਕਟਰ ਨਹੀਂ ਹੁੰਦੇ।
ਹੂੰ ਹੂੰ ਹੂੰ
ਹੁਣ ਜੇ ਇੱਕ ਬੰਦਾ ਆਪਣੇ ਚਾਰ ਕਿੱਲੇ ਨਾਲ ਪੱਧਰ ਕਰਨ ਲੱਗੂਗਾ, ਉਸ ਪਿੰਡ ਦੇ ਵਿੱਚ ਕਿੰਨੇ ਟਰੈਕਟਰ ਲੱਗਣਗੇ?
ਹੂੰ
ਅਸੀਂ ਤਾਂ ਉਸ ਪਰਪਸ ਨਾਲ ਦਿੱਤੇ ਸੀਗੇ। ਹੁਣ ਉਹਨਾਂ ਦਾ ਵਿਸ਼ਾ ਕੁਝ ਹੋਰ ਹੈ ਜੀ, ਆਪਾਂ ਵਿੱਚ ਬੋਲੇ ਨੇ, ਆਪਾਂ ਜੋ ਹੈ ਠੀਕ ਹੈ ਜੀ, ਆਪਾਂ ਹੋਰ ਸੇਵਾ ਪਰਮਾਤਮਾ ਦੇ ਦਊ, ਆਪਾਂ ਉੱਧਰ ਨੂੰ ਕਰ ਦਾਂਗੇ, ਕੋਈ ਚੱਕਰ ਨਹੀਂ।
ਹੂੰ ਹੂੰ। ਇੱਕ ਗੱਲ ਹੋਰ ਆ, ਜਿਵੇਂ ਮਨਕੀਰਤ ਬਾਈ ਨੇ ਉੱਥੇ ਵੀ ਕਿਹਾ, ਤੁਹਾਡੀਆਂ ਵੀ ਵੀਡੀਓਜ਼ ਆਈਆਂ ਕਿ ਬੈਗ ਭਰ ਕੇ ਲਿਆਉਣੇ ਆ, ਸ਼ਾਮ ਨੂੰ ਖਾਲੀ ਕਰਕੇ ਜਾਂਦੇ ਆ, ਅਗਲੇ ਦਿਨ ਫਿਰ ਪਰਮਾਤਮਾ ਬੈਗ ਭਰਦਾ, ਅਗਲੇ ਦਿਨ ਫਿਰ ਖਾਲੀ ਕਰਕੇ ਵਗ ਜਾਂਦੇ।
ਹਾਂਜੀ ਹਾਂਜੀ ਬਾਈ, ਹੁਣ ਤੁਹਾਡੇ ਸਾਹਮਣੇ ਤਾਂ ਹੈਗਾ ਸੀਗਾ ਸਾਰਾ ਕੁਝ, ਇੱਦਾਂ ਹੀ ਚੱਲਦਾ ਬਾਈ।
ਹਾਂ। ਹੂੰ
ਆਪਾਂ ਤਾਂ ਕੋਈ ਕਹੇ ਵੀ ਹਾਂ ਇਹ ਕਿੱਦਾਂ, ਇਹ ਕਿੱਥੋਂ ਕਿਆ ਕਿੱਥੋਂ, ਬਾਈ ਨਾ ਤਾਂ ਅੱਜ ਤੱਕ ਕਿਸੇ ਨਾਲ ਚੋਰੀ ਕੀਤੀ, ਨਾ ਕਦੇ ਕਿਸੇ ਨਾਲ ਠੱਗੀ ਕਰੀ, ਨਾ ਕਿਸੇ ਦਾ ਹੱਕ ਦਾ ਖਾਧਾ।
ਹਾਂ। ਹੂੰ ਹੂੰ
ਆਪਣੇ ਦਸਾਂ ਨੋਹਾਂ ਦੀ ਕਿਰਤ ਕਰੀ ਆ, ਉਹ ਖਾਂਦੇ ਆ, ਉਹੀ ਆਪਾਂ ਸੰਗਤ ਵਰਤਾਉਂਦੇ ਹਾਂ, ਬਸ ਇਹ ਹੈ ਸਾਡਾ।
ਹੂੰ ਹੂੰ।
ਅਨੁਮਾਨ ਹੈ ਕੋਈ? ਜਿਵੇਂ ਪਹਿਲਾਂ ਅਨੁਮਾਨ ਲਾਇਆ ਸੀ ਬਾਈ ਨੇ, ਇਹ ਕਿਹਾ ਸੀ ਕਿ ਯਾਰ ਅਸੀਂ ਪੰਜ ਕਰੋੜ ਵੰਡਾਂਗੇ, ਪਰ ਜਿਵੇਂ ਹੁਣ ਅੱਜ ਬਾਈ ਕਹਿੰਦਾ ਵੀ ਉਦੋਂ ਤਾਂ ਪਤਾ ਨਹੀਂ ਕਿੰਨਾ ਉੱਪਰ ਚਲਾ ਗਿਆ ਅਨੁਮਾਨ, ਉਦੋਂ ਬਾਅਦ ਲੱਗਿਆ ਕਿ ਵੀ ਨਹੀਂ ਯਾਰ ਇੰਨਾ ਕੁ।
ਪੰਜ ਸਾਢੇ ਛੇ ਪਤਾ ਨਹੀਂ ਪੰਜ ਦਾ ਕੁਛ ਉਦਣ ਪਹਿਲੇ ਦਿਨ ਸੀਗਾ ਬਾਈ, ਉਹ ਉਦਣ ਹੀ ਕਰਕੇ ਇਹ ਤਾਂ ਨਵੇਂ ਸਿਰੋਂ ਤਾਂ ਚੱਲੀ ਜਾਣਾ ਬਾਈ, ਹੁਣ ਤਾਂ ਕਿੱਥੇ ਰੁਕ ਹੋਣਾ।
ਅੱਛਾ। ਹਾਂ ਹਾਂ
ਹੁਣ ਤਾਂ ਜਿਵੇਂ ਜਿਵੇਂ ਜਾਂਦੇ ਅਸੀਂ ਕਿਹਨੂੰ ਕਿੱਥੋਂ ਮੁੜ ਜੂਗੇ ਬਾਈ।
ਹੂੰ
ਹੁਣ ਉਹ ਪਿੱਛੇ ਤੁਸੀਂ ਘਰ ਗਏ ਸੀਗੇ ਆਪਾਂ, ਉਹ ਲੇਡੀ ਦੀ ਛੱਤ ਡਿੱਗੀ ਹੋਈ ਹੈ, ਉਹ ਕਿੰਨੇ ਦਿਨਾਂ ਦੀ ਡਿੱਗੀ ਹੋਈ ਹੈ, ਉਹਨਾਂ ਵਿਚਾਰਿਆਂ ਦੇ ਹੋਇਆ ਕਵਰੇਜ ਕੋਈ?
ਬਿਲਕੁਲ। ਹੂੰ ਹੂੰ ਬਿਲਕੁਲ।
ਚਾਰ ਜਵਾਕ ਨੇ ਉਹਦੇ ਕੋਲ ਇੱਕ, ਫਿਰ ਦੇਖ ਕੇ ਬਾਈ ਕਿੱਥੇ ਰਹਿ ਹੁੰਦਾ।
ਹੂੰ
ਫਿਰ ਮੱਲੋ ਮੱਲੀ ਉਹਨਾਂ ਨੂੰ ਸਭ ਕੋ ਮਨੀ, ਉਹਨਾਂ ਨੇ ਕਿਹਾ ਵੀ ਸਾਨੂੰ ਬੱਚੇ ਪੜ੍ਹਾਉਣੇ ਹੁੰਦੇ ਆ, ਸਾਡੇ ਕੋਲ ਜਾਣ ਦਾ ਵੀ ਸਾਧਨ ਨਹੀਂ।
ਹੂੰ ਹੂੰ
ਫਿਰ ਮਨੀ ਕਹਿੰਦਾ ਇੱਕ ਮੋਟਰਸਾਈਕਲ, ਫਿਰ ਉਹ ਕਹਿੰਦੇ ਵੀ ਸਾਡੇ ਪਸ਼ੂ ਹੜ ਗਏ, ਦੋ ਗਏ ਆ ਨਾਲ, ਸਾਰਾ ਹੀ ਨਾਲ ਦੀ ਨਾਲ ਹੀ ਆ ਬਾਈ।
ਵਾਹ। ਹੂੰ
ਇਹ ਤਾਂ ਨਾਲ ਸਵੇਰੇ ਪਸ਼ੂ ਸਵੇਰੇ ਪਹੁੰਚਣੇ ਆ, ਮੰਡੀ ਤੋਂ ਫੋਨ ਆਈ ਜਾਂਦਾ, ਅਸੀਂ ਉੱਥੇ ਕਰਤੇ ਸਾਰੇ ਰੈਡੀ, ਉਹ ਹੁਣ ਸਵੇਰੇ ਇੱਥੇ ਪਹੁੰਚ ਜੂਗੇ ਰਾਤੋਂ ਰਾਤੀ।
ਹੂੰ ਹੂੰ ਵਾਹ। ਅੱਛਾ, ਕਦੋਂ ਤੱਕ ਚੱਲੂ ਇਹ ਸੇਵਾ, ਕਿੰਨਾ ਚਿਰ ਚੱਲੂ? ਮਤਲਬ ਕਿਉਂਕਿ ਇਹ ਨਾ ਵੀ ਆਪਦੇ ਕੋਲੇ ਵੀ ਇੱਕ ਲਿਮਿਟ ਹੁੰਦੀ ਆ, ਇਹ ਆ ਕਿ ਯਾਰ ਇੰਨੇ ਕੁ ਸਾਡੇ ਕੋਲੇ ਪਏ ਆ, ਇੰਨੇ ਕੁ ਲੱਗ ਗਏ, ਉਦੋਂ ਬਾਅਦ ਫਿਰ ਦੇਖਾਂਗੇ ਕਿ ਇੰਨਾ ਕੁ ਤਾਂ ਲੋਕਾਂ ਦੇ ਲਈ ਕੀਤਾ ਜਾਵੇ।
ਬਾਈ। ਉਹ ਬੈਠਾ ਉੱਪਰ, ਆਪਾਂ ਨੂੰ ਤਾਂ ਪਤਾ ਹੀ ਨਹੀਂ ਕੁਛ, ਨਾ ਪਹਿਲਾਂ ਦਾ ਪਤਾ ਨਾ ਹੁਣ ਦਾ ਪਤਾ।
ਹਾਂ
ਪਰਮਾਤਮਾ ਬੈਠਾ, ਉਹਨੇ ਬਸ ਜਦ ਤੱਕ ਉਹਦਾ ਥਾਪੜਾ ਚੱਲੀ ਜਾਣਾ, ਇਹ ਤਾਂ ਕੋਈ ਰੁਕਣ ਵਾਲੀ ਤਾਂ ਹੈ ਹੀ ਨਹੀਂ ਗਾ।
ਹੂੰ ਕੀ ਕੀ ਸੋਚ ਆ ਇਹਨਾਂ ਲੋਕਾਂ ਦੇ ਬਾਰੇ ਦੇ ਵਿੱਚ ਬਾਈ? ਆ ਕੇ ਹਾਲਾਤ ਦੇਖਦੇ ਹੋ, ਉਸ ਤੋਂ ਬਾਅਦ ਬੈਠ ਕੇ ਆਪਦੀ ਟੀਮ ਦੇ ਨਾਲ ਮਨਕੀਰਤ ਬਾਈ, ਤੁਸੀਂ, ਹੁੰਦਲ ਬਾਈ ਗੱਲਾਂ ਬਾਤਾਂ ਕਰਦੇ ਹੋ ਕਿ ਯਾਰ ਆਪਾਂ ਇਹਨਾਂ ਲੋਕਾਂ ਦੇ ਲਈ ਠੀਕ ਹੈ, ਪਰ ਇੰਨਾ ਕਿ ਇਹਨਾਂ ਲੋਕਾਂ ਦੇ ਲਈ ਆਪਾਂ ਕਰਨਾ, ਕੀ ਸੋਚ ਆ ਇਹਨਾਂ ਲੋਕਾਂ ਲਈ?
ਸੋਚ ਤਾਂ ਵੀਰ ਹੁਣ ਐਵੇਂ ਹੁੰਦੀ ਹੈ ਹਨਾ, ਜਿਵੇਂ ਉਸ ਦਿਨ ਮੈਂ ਪਹਿਲਾਂ ਆਇਆ ਹੋਇਆ ਸੀਗਾ ਇੱਥੇ ਹਨਾ, ਕਈ ਲੋਕ ਤੋੜਨ ਨੂੰ ਵੀ ਬਹੁਤ ਕੁਛ ਕਰਦੇ।
ਹੂੰ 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 ਹਾਂ
ਜਿਵੇਂ ਮੈਂ ਇੱਥੇ ਆਇਆ ਸੀ, ਤੁਸੀਂ ਉਧਰ interview ਕਰ ਰਹੇ ਸੀਗੇ ਘਰੇ ਹਨਾ, ਤੇ ਮੈਂ ਇੱਥੇ ਸੀਗਾ, ਇਹ ਮੇਰੇ ਰੂਬਲ ਬਾਬਾ ਹਰਦੀਪ ਸਿੰਘ ਜੀ ਹਨਾ, ਰਾਮਨਾ ਗੋਲਾ, ਅਸੀਂ ਪੰਜ ਸੱਤ ਜਣੇ ਇੱਥੇ ਦੋ ਤਿੰਨ ਗੱਡੀਆਂ ਲੈ ਕੇ ਆਏ।
ਬਿਲਕੁਲ। ਹਾਂ ਹੂੰ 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 ਹੂੰ
ਅਸੀਂ ਸਾਰਾ ਗਰਾਊਂਡ ਲੈਵਲ ਤੇ ਦੇਖਿਆ।
ਹੂੰ
ਉਹ ਪਿੱਛੋਂ interview ਹੋਈ ਤਾਂ ਹੁੰਦਲ ਨੂੰ ਫੋਨ ਵੱਜਣ ਲੱਗ ਗਏ, ਉਹ ਕਿੱਥੇ ਗਈ ਤਿੱਕੜੀ, ਕਿਆ ਫਲਾਣਾ ਢਿਮਕਾ।
ਹੂੰ ਅੱਛਾ, ਤੋੜਨ ਦੇ ਲਈ ਬਹੁਤ।
ਉਹ ਉਹ ਬਾਈ ਤੋੜਨ ਦੇ ਲਈ ਉਹਨਾਂ ਨੂੰ ਲੋਕਾਂ ਨੂੰ ਨਾ ਹੁਣ ਪਤਾ ਨਹੀਂ ਕੀ ਹੋਇਆ ਹੋਇਆ।
ਹਾਂ ਹਾਂ ਹਾਂ
ਸਾਡਾ ਕਿਹੜੇ ਸਿਆਸਤ ਵਾਲਾ ਮਨ ਹੈ ਕੋਈ ਹਨਾ, ਅਸੀਂ ਤਾਂ ਸੇਵਾ ਖਾਤਰ ਆਏ ਹਾਂ। ਉਹਨਾਂ ਨੂੰ ਪਤਾ ਨਹੀਂ ਕੀ ਹੋਇਆ, ਉਹ ਧੱਕੇ ਦੇ ਸਵਾਦ ਹੈ, ਦੋ ਤਿੰਨ ਹੀ ਨੇ ਜਿਹਨਾਂ ਨੂੰ ਜ਼ਿਆਦਾ ਸਵਾਦ ਦਾ ਟੇਸਟ ਦਾ ਬਣਿਆ ਹੋਇਆ, ਉਹੀ ਕਰਦੇ ਆ, ਉਹ ਲੋਕਾਂ ਦੇ ਛਿੱਤਰ ਵੀ ਖਾਂਦੇ।
ਹਾਂ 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 ਹਾਂ
ਉਹ ਸਾਰੇ ਉਹਨਾਂ ਦੀ ਰਿਕਾਰਡਿੰਗ ਮੈਂ ਕਹਿੰਦਾ ਜਿੱਥੇ ਉਹਨੇ ਫੋਨ ਕਰਾਇਆ ਤਾਂ ਉਹਦੀ ਰਿਕਾਰਡਿੰਗ ਹੋਣੀ ਹੋਣੀ ਬੰਦੇ ਦੀ, ਉਹ ਜਿਹੜਾ ਟੇਸਟੀ ਹੈ।
ਹਾਂ ਹਾਂ
ਅਸੀਂ ਤਾਂ ਇੱਥੇ ਸੇਵਾ ਕਰਨ ਆਏ ਹਾਂ। ਸਾਨੂੰ ਜਿਵੇਂ ਹੁਣ ਬੰਦਾ ਮਨੀ ਕਹੇ ਵੀ ਰੁਪਏ ਹੁਣੇ ਨਿਕਲ ਚੰਡੀਗੜ੍ਹ ਨੂੰ, ਉੱਥੇ ਆ ਕਰਨਾ, ਮੈਂ ਜਵਾਬ ਥੋੜ੍ਹਾ ਦਊਂਗਾ ਬਈ।
ਹੂੰ
ਮੈਨੂੰ ਉੱਦਣ ਸਵੇਰੇ ਹੀ ਜਿੰਮ ਦੇ ਵਿੱਚ ਸੀਗਾ, ਮੈਨੂੰ ਕਹਿੰਦੇ ਉੱਥੇ ਜਾਣਾ, ਮੈਂ ਰੂਬਲ ਨੂੰ ਕਹਾਂ ਰੂਬਲ ਚੱਕ ਬਈ ਆਪਾਂ ਚਾਬੀ ਚੱਕ, ਮੈਂ ਘਰੇ ਚੇਂਜ ਕਰ, ਆਪਾਂ ਨੇ ਫਿਰੋਜ਼ਪੁਰ ਜਾਣਾ।
ਹੂੰ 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 ਹੂੰ
ਅਸੀਂ ਨਾਲ ਦੀ ਨਾਲ ਹੀ ਫਿਰੋਜ਼ਪੁਰ ਆ ਗਏ ਬਾਈ ਉਸ ਦਿਨ।
ਹਾਂ
ਇਹ ਸੀਗਾ ਸਾਡਾ, ਸਾਡਾ ਤਾਂ ਕੋਈ ਸਿਸਟਮ ਹੀ ਨਹੀਂ ਹੁੰਦਾ ਵੀ ਕੋਈ ਬਣਾਇਆ।
ਹਾਂ
ਹੁਣ ਜਾ ਕੇ ਉਦੋਂ ਦੱਸਿਆ ਵੀ ਆਪਣੇ ਇਹ ਹਾਲਾਤ ਨੇ ਇੱਧਰ, ਅੱਜ ਇੱਥੇ ਆ ਗਏ ਉਹ ਜਦੀ।
ਜੀ। ਵਾਹ।
ਇਹ ਹੈ ਬਾਈ ਸੇਵਾ ਦਾ, ਹੋਰ ਤਾਂ ਕੁਝ ਵੀ ਨਹੀਂ ਸਾਡਾ।
ਇਹ ਚੀਜ਼ਾਂ ਸਕੂਨ ਦਿੰਦੀਆਂ ਬਾਈ, ਕਿਉਂਕਿ ਮਨਕੀਰਤ ਬਾਈ ਨੇ ਉਹਦੇ ਮੈਨੂੰ interview ਦੇ ਵਿੱਚ ਵੀ ਕਿਹਾ, ਕਹਿੰਦਾ ਜੇ ਸਾਨੂੰ ਪਤਾ ਹੁੰਦਾ ਯਾਰ ਇੰਨਾ ਸਕੂਨ ਮਿਲਦਾ, ਅਸੀਂ ਤਾਂ ਕਹਿੰਦਾ ਜ਼ਿੰਦਗੀ ਸਾਡੇ ਤੋਂ ਸ਼ੁਰੂ ਹੀ ਹੁਣ ਹੋਈ, ਅਸੀਂ ਤਾਂ ਪਹਿਲਾਂ ਹੀ ਬਹੁਤ ਟਾਈਮ ਕਰ ਲੈਂਦੇ।
ਬਾਈ। ਸਕੂਨ ਤਾਂ ਤੁਸੀਂ ਪੁੱਛੋ ਨਾ ਕਿਉਂ, ਮੈਂ ਤਾਂ ਨਾ ਸ਼ੁਰੂ ਤੋਂ ਬਾਈ, ਮੈਂ ਤਾਂ ਚਲੋ ਮੂੰਹ ਤੋਂ ਨਿਕਲ ਜੀ ਨਹੀਂ, ਮੈਂ ਤਾਂ ਆਪਾਂ ਸਾਰੇ ਹੀ ਅਸੀਂ ਗੁਰੂ ਘਰ ਸਿੰਘ ਸ਼ਹੀਦਾਂ ਬਾਬਾ ਜੀ ਦਾ ਜਨਮ ਦਿਨ ਹੁੰਦਾ ਜਿੱਥੇ ਬਾਬਾ ਹੁੰਦੇ ਆ, ਉੱਥੇ ਸੱਤ ਅੱਠ ਸਾਲ ਤੋਂ ਆਈਸਕ੍ਰੀਮ ਦਾ ਲੰਗਰ ਚੱਲਦਾ।
ਹਾਂ ਹਾਂ ਹੂੰ ਹੂੰ ਵਾਹ।
ਉਹ ਆਪਣੇ ਭਰਾਵਾਂ ਦੇ ਹੀ ਹੁੰਦਾ ਹੈ ਨਾ।
ਹੂੰ ਹਾਂ
ਅਤੇ ਫਿਰ ਆਪਣੇ ਡੇਢ ਸਾਲ ਹੋ ਗਿਆ, ਹੁਣ ਮੈਨੂੰ ਦੱਸਣਾ ਪੈਂਦਾ, ਨਹੀਂ ਦੱਸਣ ਦੀ ਲੋੜ ਤਾਂ ਹੁੰਦੀ ਨਹੀਂ।
ਹੂੰ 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 ਹੂੰ
ਛੇ ਫੇਸ ਹੋਸਪਿਟਲ ਲੰਗਰ ਜਾਂਦਾ ਬਾਈ ਜੀ ਰਾਤ ਨੂੰ, ਹੈ ਨਾ ਜੀ।
ਓਕੇ। ਹੂੰ
ਤਾਂ ਇਹ ਹੁਣ ਚੀਜ਼ਾਂ ਦੱਸਣੀਆਂ ਪੈਂਦੀਆਂ, ਪਹਿਲਾਂ ਦੱਸਦੇ ਨਹੀਂ ਹੁੰਦੇ ਤੇ। ਉਹ ਡੇਢ ਸਾਲ ਤੋਂ ਮੇਰੇ ਭਰਾਵਾਂ ਨੂੰ ਇਹ ਪਤਾ ਤਾ ਨਾ ਕਿ ਅਸੀਂ ਕਦੀ ਵੀਡੀਓ ਚੱਕ ਕੇ ਪਾਈ ਆ ਗਰੁੱਪ 'ਚ, ਇਹ ਕਰਦਾ ਉਹ ਕਰਦਾ।
ਹਾਂ
ਸਾਡੇ ਕੋਲ ਤਾਂ ਹੁੰਦੇ ਨਹੀਂ ਤੇ ਬਈ ਇਹ ਕੰਮ।
ਹੂੰ
ਅਸੀਂ ਤਾਂ ਜ਼ਮੀਨ ਨਾਲ ਹੈ ਬਾਈ, ਧਰਤੀ ਨਾਲ ਜੁੜ ਕੇ ਸੇਵਾ ਕਰਨੀ, ਹੋਰ ਕੁਛ ਨਹੀਂ।
ਹੂੰ ਹੂੰ ਮਤਲਬ ਜਦੋਂ ਤੱਕ ਫਿਰ ਇਹ ਹੈ ਕਿ ਆਪ ਜਿਵੇਂ ਤੁਸੀਂ ਕਿਹਾ ਵੀ ਬ- ਪਰਮਾਤਮਾ ਦਾ ਥਾਪੜਾ ਜਿੰਨਾ ਸਿਰ ਤੇ, ਜਿੰਨਾ ਚਿਰ ਇਹ ਪੈਰਾਂ ਸਿਰ ਨਹੀਂ ਹੁੰਦੇ, ਫਿਰ ਇਹ ਆ ਵੀ ਤੁਹਾਡੀ ਟੀਮ ਪੂਰੀ ਤਿੱਕੜੀ ਤੇ ਪੂਰੀ ਤੁਹਾਡੀ ਟੀਮ ਇੱਥੇ ਹੀ ਲੋਕਾਂ ਦੀ ਸੇਵਾ ਦੇ ਵਿੱਚ ਦਿਸੂਗੀ।
ਹਾਂਜੀ ਹਾਂਜੀ, ਉਹ ਝੋਟਾ ਸਾਨੂੰ ਦੇਖਦਾ ਸੀ ਕਿੱਦਾਂ ਦੇਖਦੇ ਮਾੜੀ ਮੋਟੀ ਥਕਾਵਟ ਉਹਦੇ ਮੂੰਹ ਤੇ, ਐਂ ਭੱਜਿਆ ਫਿਰਦਾ ਉਹ ਤਾਂ।
ਹਾਂ ਹਾਂ
ਹੁਣ ਵੀ ਉਹਨੂੰ ਕਹਿ ਰਹੇ ਵੀ ਹਨੇਰਾ ਹੋ ਚੱਲਿਆ, ਵੀ ਆਪਾਂ ਨੂੰ ਥ੍ਰੈਟ ਥਰੂਟ ਹੁੰਦੇ ਆ ਵੀ ਚੱਲ ਦੋ।
ਹਾਂ
ਕਹਿੰਦਾ ਨਹੀਂ ਨਹੀਂ, ਦੋ ਤੇ ਚਾਰ ਘਰ ਭੁਗਤਾ ਲਏ। ਮੈਂ ਕਿਹਾ ਬਾਈ ਮਨਾ, ਆਪਾਂ ਕੱਲ੍ਹ ਨੂੰ ਵੀ ਇੱਥੇ, ਪਰਸੋਂ ਵੀ ਇੱਥੇ ਹੀ ਆ।
ਹਾਂ
ਉਹ ਨਹੀਂ ਦਬਦਾ ਬਾਈ, ਉਹ ਤਾਂ ਧੱਕੀ ਜਾਂਦਾ ਵੀ ਚਲੋ ਚਲੋ। ਦੇਖੋ ਉਹ ਉੱਥੇ ਕਿੰਨਾ ਘਰ ਪਿੱਛੇ ਹਟ ਕੇ ਸੀਗਾ ਜਿਹੜੇ ਉਹ ਉੱਥੇ ਸ਼ੂ ਉਤਾਰੇ, ਉਸ ਪ੍ਰਸ਼ਾਸਨ ਕਹਿ ਵੀ ਰਿਹਾ ਨਹੀਂ ਨਹੀਂ, ਉਹ ਪਾਣੀ ਦੇ ਵਿੱਚ ਨੂੰ ਹੋ ਲਿਆ।
ਬਿਲਕੁਲ ਬਿ- ਹਾਂ ਹਾਂ
ਗੱਡੀਆਂ ਸੌਂ ਉਧਰ ਨਹੀਂ ਜਾਣਦੇ ਪ੍ਰਸ਼ਾਸਨ ਨੇ, ਉਹ ਪਾਣੀ ਦੇ ਵਿੱਚ ਨੂੰ ਜਾ ਕੇ ਭੱਜ ਕੇ ਘਰ ਵੜ ਗਿਆ।
ਬਿਲਕੁਲ।
ਫਿਰ ਬੰਦਾ ਕਿੱਥੇ ਦਬਦਾ ਬਾਈ ਇਹ, ਜਦੋਂ ਇਹੋ ਜਿਹੀ ਐਨਰਜੀ ਆ ਜੇ ਬੰਦਿਆਂ 'ਚ, ਫਿਰ ਤਾਂ ਨਾਲ ਨਾਲ ਵਧੋ ਵਧੀ ਹੁੰਦਾ।
ਹਾਂ ਹੂੰ ਨਾਲ ਰਹਿ ਕੇ ਦੇਖਿਆ ਫਿਰ ਐਸਾ ਕਿਹੜਾ ਜਨੂਨ ਆ ਮਨਕੀਰਤ 'ਚ ਜਿਹੜਾ ਐਂ ਤੋਰੀ ਫਿਰਦਾ?
ਬਾਈ ਉਹ ਤਾਂ ਨਾ ਭੋਲਾ ਭਾਲਾ ਜੱਟ ਹੈ, ਜਿਵੇਂ ਕਹਿੰਦੇ ਨੇ ਕੋਈ ਕਹਿੰਦਾ ਇਹ ਹੈ ਉਹ ਹੈ, ਜਦ ਬੰਦਾ ਨਾਲ ਰਹਿੰਦਾ ਨਾ ਫਿਰ ਪਤਾ ਲੱਗਦਾ ਬੰਦੇ ਦਾ।
ਅੱਛਾ। ਹਾਂ ਹਾਂ
ਦੂਰ ਤੋਂ ਬਹੁਤ ਕੁਝ ਗੱਲਾਂ ਲਾ ਦਿੰਦੇ ਨੇ ਵੀ ਆਹ ਏ ਆਹ ਏ, ਹੁਣ ਪਤਾ ਲੱਗਦਾ ਉਹਦਾ ਜਦੋਂ ਫਿਰ ਨਾਲ ਖਿੱਚੀ ਫਿਰਦਾ ਹੁੰਦਾ ਨਾ, ਐਂ ਜੋ ਬਾਂਹ ਫੜ ਕੇ ਮੋਢੇ ਆਹ ਕਰ ਲਿਆ, ਆਹ ਕਰ ਲਿਆ, ਇਹ ਗਿਆ ਬਾਈ ਉਹਦੇ ਕੋਲ, ਹੋਰ ਨਹੀਂ, ਸੇਵਾ ਦੀ ਭੱਜਿਆ ਫਿਰਦਾ ਉਹ।
ਹਾਂ ਹਾਂ। ਹੁਣ ਤੁਹਾਨੂੰ ਲੱਗਦਾ ਵੀ ਜ਼ਿੰਮੇਵਾਰੀ ਬਹੁਤ ਵੱਡੀ ਵੱਧ ਗਈ? ਕਿਉਂਕਿ interview ਤੋਂ ਬਾਅਦ ਸਾਨੂੰ ਵੀ ਕਈ ਕਾਲ ਆਉਂਦੇ ਨੇ, ਬਹੁਤ ਕਹਿੰਦਾ ਕਿ ਤੂੰ ਮੇਰੀ ਛੱਤ ਡਿੱਗ ਪਈ, ਮੇਰਾ ਆਹ ਹੋ ਗਿਆ। ਮਤਲਬ ਜਿੱਥੇ ਹੁਣ ਗੱਲ ਜੇ ਕਿਸੇ ਨੂੰ ਥੋੜਾ ਬਹੁਤਾ ਦੁੱਖ ਹੁੰਦਾ ਤਾਂ ਅਗਲਾ ਕਹਿੰਦਾ ਯਾਰ ਇੱਕ ਨਾਮ ਜਿਹੜਾ ਉਹ ਮੂਹਰੇ ਆਉਂਦਾ Mankirat Aulakh ਟੀਮ, ਬਈ ਯਾਰ ਉਹਨਾਂ ਤੁਹਾਨੂੰ ਲੱਗਦਾ ਕਿ ਜ਼ਿੰਮੇਵਾਰੀ ਬਹੁਤ ਵੱਡੀ ਜਿਹੜੀ ਆ ਅ, ਇਸ ਹੜ੍ਹਾਂ ਨੇ ਤੁਹਾਡੇ ਸਿਰ ਤੇ ਬਹੁਤ ਵੱਡੀ ਜ਼ਿੰਮੇਵਾਰੀ ਪਾਤੀ?
ਹਾਂ, ਜ਼ਿੰਮੇਵਾਰੀ ਤਾਂ ਚਲੋ ਬਾਈ ਪਰਮਾਤਮਾ ਕਰਨ ਕਰਾਉਣ ਵਾਲਾ, ਆਪਣੀ ਤਾਂ ਕਾਹਦੀ ਹੈ ਨਾ, ਜ਼ਿੰਮੇਵਾਰੀ ਪਰਮਾਤਮਾ ਕਰਾਉਣ ਦਾ ਸਾਰਾ ਕੁਛ।
ਹੂੰ
ਬਾਕੀ ਤਾਂ ਹੁਣ ਫੋਨ ਤਾਂ ਬਾਈ ਜਿਵੇਂ ਅੱਗੇ ਅੱਗੇ ਪਤਾ ਲੱਗਦਾ ਹਰ ਹੀ ਕੋਈ ਕਰਦਾ ਹੀ ਹੈ, ਅਗਲਾ ਆਸ ਨਾਲ ਹੀ ਫੋਨ ਕਰਦਾ, ਉਹਨਾਂ ਨੂੰ ਪਤਾ ਕਿ ਇਹ ਬੰਦੇ ਪਹੁੰਚਣਗੇ।
ਹੂੰ ਹੂੰ
ਕਈਆਂ ਜਾਇਜ਼ ਹੁੰਦੇ, ਕਈ ਨਜਾਇਜ਼ ਹੁੰਦੇ ਆ, ਉਹ ਪਤਾ ਹੀ ਲੱਗ ਜਾਂਦਾ।
ਹੂੰ
ਹੁਣ ਜਿੰਨੇ ਐ ਤੁਰੇ ਫਿਰਦੇ ਆ, ਸਾਰਾ ਕਰਦੇ ਆ, ਉਹ ਹਿਸਾਬ ਆਪਾਂ ਨੂੰ ਆਈ ਜਾਂਦਾ ਜੀ।
ਹੂੰ ਰੂਪੇ ਬਾਈ, ਇੱਕ ਪ- ਗੱਲ ਤੋਂ ਹੋਰ ਪਰਦਾ ਚੁੱਕਦੇ ਹੋ। ਬਹੁਤੇ ਇਹ ਕਹਿੰਦੇ ਨੇ, ਕਿਉਂਕਿ ਅ, ਹੁਣ ਵੀ ਇੱਕ ਪੱਤਰਕਾਰ ਭਰਾ ਨੇ ਉੱਥੇ ਮਨਕੀਰਤ ਤੋਂ ਪੁੱਛ ਲਿਆ ਸੀ, ਕਹਿੰਦਾ ਕਿੱਥੋਂ ਚੋਣ ਲੜਨ ਦਾ ਇਰਾਦਾ ਹੈ, ਸਿਆਸਤ ਕਿੱਥੋਂ ਜਾ ਕੇ ਕਰਨੀ ਆ। ਇਸ ਚੀਜ਼ ਤੋਂ ਜ਼ਰੂਰ ਪਰਦਾ ਚੱਕਦੇ ਹੋ, ਕਿਉਂਕਿ ਬਹੁਤੇ ਇਹ ਕਹਿੰਦੇ ਨੇ, ਕਹਿੰਦੇ ਸਤਾਈ ਨੇੜੇ ਆਈ ਜਾਂਦੀ ਆ, ਚੋਣ ਲੜਨੀ ਹੋਣੀ ਆ, ਸਿਆਸਤ ਚ ਆਉਣਾ ਹੋਣਾ, ਤਾਂ ਕਰਕੇ ਐਸਾ ਕੁਝ ਕਰੀ ਜਾਂਦੇ ਆ।
ਬਾਈ ਜੀ ਹੁਣ ਸਾਨੂੰ ਇੱਥੇ ਕਿਸੇ ਪਿੰਡ ਦਾ ਨਾਮ ਪਤਾ, ਕਿਸੇ ਘਰ ਦੇ ਵਾਲੇ ਬੰਦੇ ਦਾ ਨਾਮ ਪਤਾ? ਚੋਣ ਉਹ ਕਹਿ ਦੂੰਗੇ ਮੋਹਾਲੀ, ਇੱਥੇ ਅਸੀਂ ਕੀ ਕਰਨਾ? ਅਸੀਂ ਸੇਵਾ ਖਾਤਰ ਆਏ, ਅਸੀਂ ਸੇਵਾ।
ਹੂੰ
ਉਹ ਚੋਣਾਂ ਚੂਣਾਂ ਵਾਲੇ ਦਿਨ ਲੋਕਾਂ ਦਾ ਪ੍ਰੋਫੈਸ਼ਨ ਹੈ ਬਈ, ਉਹ ਕਹੀ ਜਾਂਦੇ ਕਿਉਂ, ਉਹ ਜਿਹੜੇ ਉੱਥੇ ਦੋ ਚਾਰ ਹੁੰਦੇ ਉਹਨਾਂ ਨੂੰ ਘਬਰਾਹਟ ਹੋ ਜਾਂਦੀ ਹੈ, ਉਹ ਉਹਨਾਂ ਨੂੰ ਘਬਰਾਹਟ ਹੋ ਜਾਂਦੀ।
ਹਾਂ
ਸਾਨੂੰ ਤਾਂ ਕੋਈ ਚੋਣਾਂ ਚੂਣ ਵਾਲਾ ਹੈ ਹੀ ਨਹੀਂ ਬਾਈ, ਤੁਹਾਡੇ ਮੂਹਰੇ ਭੱਜੇ ਫਿਰਦੇ ਆ, ਆਹ ਕੱਪੜੇ ਇੱਦਾਂ ਹੀ ਪਾਏ, ਇੱਦਾਂ ਹੀ ਲਿਬੜ ਕੇ ਫੇਰ ਵੜ ਜਾਂਦੇ, ਨਹਾ ਕੇ ਫੇਰ ਆ ਜਾਂਦੇ।
ਹੂੰ ਹੂੰ
ਉਹ ਤਾਂ ਉਹਨਾਂ ਨੂੰ ਹੁੰਦਾ, ਸਾਡਾ ਚੋਣ ਵਾਲਾ ਤਾਂ ਤੁਹਾਨੂੰ ਦੱਸੀ ਤਾਂ ਜਾਂਦਾ ਨਾਲ ਨਾਲ ਵੀ ਮੈਨੂੰ ਕਿਹੜੇ ਚੋਣਾਂ ਦਾ।
ਹੂੰ
ਉਹਦਾ ਵਿਚਾਰਾ ਗਾਇਕ ਆ ਬਾਈ, ਉਹਨਾਂ ਦਾ ਧੂੜ ਕੱਢੀ ਪਈ ਆ ਆਪਣੇ ਨਾਮ ਦੀ, ਉਹਨੂੰ ਕਿਹੜੇ ਨਾਮ ਕਮਾਉਣ ਦੀ ਘਾਟ ਆ, ਵਰਲਡ 'ਚ ਨਾਮ ਹੈ ਉਹਦਾ।
ਹਾਂ ਹੂੰ
ਬਸ ਉਹੀ।
ਕਲਾਕਾਰ ਭਾਈਚਾਰਾ ਵੀ ਐਪਰੀਸ਼ੀਏਟ ਕਰਦਾ, ਚੰਗਾ ਲੱਗਦਾ ਕਿ ਹਾਂ ਯਾਰ, ਹੈਨਾ?
ਹਾਂਜੀ ਹਾਂਜੀ ਬਾਈ, ਹੁਣ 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 ਵੀ ਮੈਂ ਕਿਹਾ ਆਂਦੇ ਆਂਦੇ ਗਿੱਪੀ ਬਾਈ ਦੀ ਵੀਡੀਓ ਕਾਲ ਆਈ ਸੀ, ਉਹਨਾਂ ਨੇ ਪਾਇਆ ਵੀ ਸਾਰਾ, ਸਾਰੇ ਅਪਰੀਸ਼ੀਏਟ ਕਰਦੇ।
ਗਿੱਪੀ ਬਾਈ ਨੇ ਪਿਛਲੇ ਦਿਨ ਹੂੰ
ਕਿਉਂ ਬਾਈ, ਕਿਸੇ ਨੂੰ ਪਤਾ ਨਹੀਂ ਸੀ ਵੀ ਮਨਕੀਰਤ ਇੱਦਾਂ ਵੀ ਗਰਾਊਂਡ ਤੇ ਆ ਗਿਆ, ਵੀ ਇੱਦਾਂ ਇਹ ਕੁਝ ਵੀ ਹੋ ਸਕਦਾ।
ਹਾਂ ਕਰ ਸਕਦਾ ਇਹ ਵੀ।
ਹਾਂ, ਇਹ ਹੋਇਆ ਤਾਂ ਹੁਣ ਸਾਰੇ ਦੇਖਦੇ ਵੀ ਯਾਰ ਮਨਕੀਰਤ ਚਲੇ ਗਿਆ, ਮਨਕੀਰਤ ਇਹ ਕਰਦਾ।
ਹਾਂ ਹਾਂ ਹਾਂ
ਉਹ ਬਾਈ ਸਾਰੇ ਹੈਰਾਨ ਹੋ ਗਏ ਵੀ ਯਾਰ ਵੀ ਇੱਧਰ ਨੂੰ ਵੀ।
ਤੁਹਾਨੂੰ ਲੱਗਦਾ ਸੀ ਮਨਕੀਰਤ ਆ ਵੀ ਕੁਝ ਕਰ ਸਕਦਾ?
ਹਾਂ ਹਾਂ ਬਾਈ, ਆਪਾਂ ਤਾਂ ਉਹਦੀ ਐਨਰਜੀ ਦੇਖੀ ਹੋਈ ਦੀ, ਉਹਦਾ ਐਨਰਜੀ ਦਾ ਆਪਾਂ ਨੂੰ ਪਤਾ।
ਹਾਂ ਹਾਂ
ਹੁਣ ਤਾਂ ਹੁਣ ਕਹਿ ਦੋ ਵੀ ਆਪਾਂ ਉੱਥੇ ਜਾਣਾ, ਉਹਨੇ ਕਹਿਣਾ ਚਲੋ ਪਹਿਲਾਂ ਉੱਧਰ ਜਾਏ ਨੇ, ਫਿਰ ਬਾਅਦ 'ਚ ਜਾਉਂਗੇ ਹੋਟਲ, ਇਹ ਜਾਓ ਝੋਟਾ।
ਹਾਂ। ਇਸ ਤੋਂ ਪਹਿਲਾਂ ਡੇਰਾ ਬਾਬਾ ਨਾਨਕ ਗਏ, ਅੱਜ ਤੁਸੀਂ ਫਿਰੋਜ਼ਪੁਰ ਏਰੀਆ ਦੇ ਵਿੱਚੋਂ, ਅਗਲੇ ਪਲਾਨ ਬਾਈ ਕੀ ਨੇ?
ਅਗਲਾ ਪਲਾਨ ਬ੍ਰਦਰ ਹੁਣ ਆਪਣਾ ਹਲੇ ਥੋੜ੍ਹਾ ਜਿਹਾ ਏਰੀਆ ਕਵਰ ਹੋਇਆ ਹੈ ਨਾ ਜੀ, ਆਪਣੇ ਮੈਂ ਕਹਿੰਦਾ ਸੱਤਰ ਕੁ ਕਿਲੋਮੀਟਰ ਦਾ ਦਾਇਰੇ ਦੇ ਵਿੱਚ ਹੀ ਹੋਇਆ।
ਹੂੰ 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 ਹੂੰ
ਅਗਲਾ ਪਹਿਲਾਂ ਇਸੇ ਨੂੰ ਕਵਰ ਕਰਕੇ ਫਿਰ ਦੇਖਾਂਗੇ ਅਗਲਾ ਕਿਹੜਾ ਕੱਢਣਾ।
ਇਹਦੇ ਵਿੱਚ ਕੀ ਕੀ ਆ? ਜਿਵੇਂ ਇੱਕ ਤਾਂ ਤੁਸੀਂ ਟਰੈਕਟਰ ਜੋ ਹੈਗਾ ਉਹ ਵੰਡ ਰਹੇ ਹੋ, ਅੱਜ ਵੀ ਦਸ ਟਰੈਕਟਰਾਂ ਦੀ ਜਿਹੜੀ ਸੇਵਾ ਸਪੁਰਦ ਤੁਹਾਡੇ ਵੱਲੋਂ ਕਾਰ ਸੇਵਾ ਦੇ ਬਾਬਿਆਂ ਬਜ਼ੁਰਗ ਬਾਬਿਆਂ ਨੂੰ ਜਿਹੜੇ ਕੀਤੇ ਗਏ।
ਹਾਂਜੀ ਜੀ ਜੀ
ਜਿਵੇਂ ਅੱਜ ਗਾਵਾਂ ਪਸ਼ੂਆਂ ਦਾ ਵੀ ਕਰ ਰਹੇ ਹੋ, ਅੱਜ ਇੱਕ ਵਹੀਕਲ ਤੁਸੀਂ ਮੋਟਰਸਾਈਕਲ ਦਾ ਵੀ ਅਨਾਉਂਸ ਕੀਤਾ, ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਲੋਕਾਂ ਨੂੰ ਦੇ ਰਹੇ ਹੋ?
ਹਾਂਜੀ ਬਾਈ, ਇਹੀ ਜਿਹੜੇ ਲੋੜਵੰਦ ਜਿਹੜੀ ਚੀਜ਼ ਦਾ ਪਤਾ ਲੱਗ ਜਾਂਦਾ।
ਹੂੰ
ਇਹ ਕੋਈ ਆਪਾਂ ਨੇ ਮਿਥਿਆ ਨਹੀਂ ਹੋਇਆ ਵੀ ਇਕੱਲਾ ਟਰੈਕਟਰ ਹੈ ਨਾ, ਵੀ ਇਕੱਲੇ ਹੁਣ ਜੇ ਆਪਾਂ ਟਰੈਕਟਰ ਦੇ ਦਈਏ, ਅਗਲੇ ਘਰੇ ਦੁੱਧ ਨਾ ਹੋਵੇ ਬੱਚਿਆਂ ਨੂੰ ਪਿਲਾਉਣ ਨੂੰ, ਹੈ ਨਾ ਜੀ।
ਹੂੰ ਹਾਂ ਬਿਲਕੁਲ।
ਆਪਾਂ ਜਿਹੜੀ ਚੀਜ਼ ਦਾ ਆਪਾਂ ਨੂੰ ਪਤਾ ਲੱਗ ਜਾਂਦਾ, ਆਪਾਂ ਉਹੀ ਕੰਮ ਕਰਦੇ ਨੇ ਨਾਲ ਲੱਗਦੀ, ਉਹੀ ਚੱਲਦਾ ਆਪਣਾ।
ਹੂੰ ਹੂੰ ਜੀ। ਸੋ ਬਾਈ ਸਮਾਂ ਤਾਂ ਬਹੁਤ ਧੰਨਵਾਦ ਜੀ।
ਨਹੀਂ ਨਹੀਂ ਬਾਈ, ਧੰਨਵਾਦ ਤੁਹਾਡਾ ਜੀ ਵੀਰਾ ਜੀ।
ਸੋ ਰੂਪੇ ਬਾਈ ਹੁਰੀ ਸਾਡੇ ਨਾਲ ਸੀ, ਕਹਿੰਦੇ ਨੇ ਕਿ ਜਿਵੇਂ ਮਨਕੀਰਤ ਬਾਈ ਨੇ ਵੀ ਕਿਹਾ ਕਿ ਬੈਗ ਭਰ ਕੇ ਲਿਆਉਣੇ ਆ ਤੇ ਹੱਥਾਂ ਨੂੰ ਖਾਲੀ ਹੁੰਦੇ ਨੇ, ਬਾਈ ਕਹਿੰਦਾ ਕਿ ਜਿੰਨਾ ਚਿਰ ਪਰਮਾਤਮਾ ਦਾ ਥਾਪੜਾ ਸਾਡੇ ਸਿਰ ਤੇ ਆ, ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਜਿਹੜੀ ਹੈਗੀ ਆ ਉਹ ਪੈਣੀ ਆ ਲੋਕਾਂ ਨੂੰ, ਅਸੀਂ ਮੌਕੇ ਤੇ ਹੀ ਉਹ ਚੀਜ਼ਾਂ ਜਿਹੜੀਆਂ ਉਹ ਦਿੰਦੇ ਰਹਾਂਗੇ। ਅੱਜ ਫਿਰੋਜ਼ਪੁਰ ਦੇ ਏਰੀਏ ਦੇ ਵਿੱਚ ਟਰੈਕਟਰ ਵੀ ਦਿੱਤੇ ਗਏ, ਨਾਲ ਹੀ ਮੋਟਰਸਾਈਕਲ, ਨਾਲ ਹੀ ਜਿਹੜੇ ਹੈਗੇ ਪਸ਼ੂ ਜਿਹੜੀ ਹੈਗੇ ਉਹਨਾਂ ਦੀ ਸੇਵਾ ਵੀ ਕੀਤੀ ਗਈ। ਜੁੜੇ ਰਹੋ R M B television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।